ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਮਹਿਲਾ ਡਾਕਟਰ ਨਾਲ ਕੀਤੀ ਬਦਸਲੂਕੀ, ਵੀਡੀਓ ਬਣਾਉਣ ਦੀ ਦਿੱਤੀ ਧਮਕੀ। ਮਾਮਲਾ ਮੋਗਾ ਦੇ ਸਰਕਾਰੀ ਹਸਪਤਾਲ ਦਾ, ਜਿੱਥੇ ਐਮਰਜੈਂਸੀ ਵਿੱਚ ਡਿਊਟੀ ਤੇ ਤਾਇਨਾਤ ਮਹਿਲਾ ਐਮਡੀ ਡਾਕਟਰ ਆਕਾਂਸ਼ਾ ਸ਼ਰਮਾ ਨਾਲ ਮਰੀਜ਼ ਨਾਲ ਆਏ ਕੁਝ ਵਿਅਕਤੀਆਂ ਵੱਲੋਂ ਦੁਰਵਿਵਹਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਰੀਜ਼ ਨਾਲ ਆਏ ਲੋਕਾਂ ਨੇ ਮਾਹਿਰ ਡਾਕਟਰ ਨੂੰ ਵੀਡੀਓ ਬਣਾ ਕੇ ਫੇਸਬੁੱਕ ਤੇ ਪੋਸਟ ਕਰਨ ਦੀ ਧਮਕੀ ਵੀ ਦੇ ਦਿੱਤੀ ਅਤੇ ਇਹ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਇਸ ਮੌਕੇ ਜਦੋਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਨੂੰ ਦੇਖ ਕੇ ਉਕਤ ਲੋਕ ਉੱਥੋਂ ਭੱਜ ਗਏ। ਜਿਸ ਮਾਮਲੇ ਨੂੰ ਲੈ ਕੇ ਮੋਗਾ ਦੇ ਸਰਕਾਰੀ ਹਸਪਤਾਲ ਦੇ ਸਮੂਹ ਡਾਕਟਰ ਸ਼ਿਕਾਇਤ ਲੈ ਕੇ ਐਸਐਮਓ ਕੋਲ ਪਹੁੰਚੇ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਮਾਮਲੇ ਸੰਬੰਧੀ ਡਾਕਟਰ ਆਕਾਂਸ਼ਾ ਸ਼ਰਮਾ ਨੇ ਦੱਸਿਆ ਕਿ ਹਸਪਤਾਲ ਵਿੱਚ ਤਿੰਨ ਲੜਾਕੂ ਮਰੀਜ਼ ਦਾਖਲ ਸਨ ਅਤੇ ਉਹਨਾਂ ਦੀ ਐਮਐਲਆਰ ਬਣਾਈ ਜਾ ਰਹੀ ਸੀ, ਤਾਂ ਜਦ ਉਹਨਾਂ ਕੋਲੋਂ ਫੀਸ ਮੰਗੀ ਗਈ ਤਾਂ ਉਹਨਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਧਮਕੀਆਂ ਵੀ ਦਿੱਤੀਆਂ ਕਿ ਉਹ ਉਸ ਦੀ ਵੀਡੀਓ ਬਣਾ ਕੇ ਫੇਸਬੁੱਕ ਤੇ ਅਪਲੋਡ ਕਰ ਦੇਣਗੇ। ਉਹਨਾਂ ਕਿਹਾ ਕਿ ਐਮਰਜੈਂਸੀ 'ਚ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਇੱਥੇ ਸੁਰੱਖਿਆ ਲਈ ਪੱਤਰ ਲਿਖਿਆ ਜਾ ਚੁੱਕਾ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਰਾਤ ਨੂੰ ਲੋਕ ਸ਼ਰਾਬ ਪੀ ਕੇ ਹੰਗਾਮਾ ਕਰਦੇ ਹਨ, ਮਹਿਲਾ ਸਟਾਫ ਦੀ ਕੋਈ ਸੁਰੱਖਿਆ ਨਹੀਂ ਹੈ। ਉਹਨਾਂ ਕਿਹਾ ਕਿ ਅਜਿਹੇ ਮਾਮਲਿਆਂ ਵਿੱਚ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਥਾਣਾ ਮੁਖੀ ਪ੍ਰਤਾਪ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਸ਼ਿਕਾਇਤ ਮਿਲੀ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਮੁਲਜ਼ਮਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਅੱਜ ਐਮਰਜੈਂਸੀ ਸਿਵਲ ਹਸਪੀਟਲ ਮੋਗਾ ਵਿੱਚ ਬਤੌਰ ਈਐਮਓ ਪੋਸਟਡ ਸੀ ਤੇ ਅਰਾਊਂਡ ਸਾਢੇ ਤਿੰਨ ਚਾਰ ਵਜੇ ਚਾਰ ਮੁੰਡੇ ਜਿਹੜੇ ਕਿ ਲੜਾਈ ਝਗੜਾ ਕਰਕੇ ਐਮਐਲਸੀ ਦਾ ਪਰਚਾ ਕਟਵਾਉਣ ਆਏ ਸੀ। ਅਸੀਂ ਉਹਨਾਂ ਦੇ ਫਸਟ ਏਡ ਕਰਕੇ, ਉਹਨਾਂ ਦੇ ਸੂਚਰਿੰਗ ਕਰਕੇ, ਅਸੀਂ ਉਹਨਾਂ ਦਾ ਜਦ ਉਹਨਾਂ ਨੂੰ ਪਰਚਾ ਕੱਟਣ ਲਈ ਬੁਲਾਇਆ ਤੇ ਉਹਨਾਂ ਨੂੰ ਜਦ ਮੈਂ ਫੀਸ ਜਮ੍ਹਾਂ ਕਰਾਉਣ ਲਈ ਕਿਹਾ ਤੇ ਉਹਨਾਂ ਦੇ ਨਾਲ ਦਿਆਂ ਨੇ ਰੌਲਾ ਪਾ ਲਿਆ ਕਿ ਅਸੀਂ ਤੁਹਾਨੂੰ ਪੈਸੇ ਜਮ੍ਹਾਂ ਕਰਾ ਦਿੱਤੇ ਨੇ। ਮੈਂ ਤਿੰਨ ਚਾਰ ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਉਹਨਾਂ ਨੇ ਮੇਰੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਸਾਰੇ ਜਣੇ ਬਾਹਰ ਚੱਲ ਜਾਓ। ਫਿਰ ਸੀਸੀਟੀਵੀ ਫੁਟੇਜ ਦੇ ਵਿੱਚ ਪਾਇਆ ਗਿਆ ਕਿ ਉਹਨਾਂ ਨੇ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਬਸ ਸਰ, ਇਹੀ ਹੈ ਕਿ ਉਹ ਮੇਰੇ ਤੇ ਭਾਰੀ ਹੋਣਾ ਚਾਹੁੰਦੇ ਸੀ ਤੇ ਸਰ, ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਫੇਸਬੁੱਕ ਤੇ ਪੇਜਿਸ ਚੱਲਦੇ ਨੇ, ਅਸੀਂ ਤੁਹਾਡੀਆਂ ਵੀਡੀਓਜ਼ ਬਣਾਵਾਂਗੇ, ਤੁਹਾਨੂੰ ਅਸੀਂ ਵਾਇਰਲ ਕਰਾਂਗੇ, ਤੁਹਾਨੂੰ ਅਸੀਂ ਦੇਖ ਲਾਂਗੇ।
ਨਹੀਂ, ਕਾਰਨ ਸਿਰਫ ਪੈਸੇ ਲੈਣ ਕਰਕੇ ਵਾਇਰਲ ਕਰਨ ਦੀ ਗੱਲ ਕੀਤੀ ਉਹਨਾਂ ਨੇ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ being a female medical officer ਮੈਨੂੰ ਕੋਈ ਧਮਕਾ ਕੇ ਧਮਕਾ ਕੇ ਜਾ ਰਿਹਾ ਹੈ ਕਿ ਅਸੀਂ ਤੁਹਾਡੀ ਵੀਡੀਓਜ਼ ਬਣਾਵਾਂਗੇ। ਸਰ, ਪਹਿਲੀ ਗੱਲ ਤਾਂ ਕਿਸੇ ਦੀ ਵੀਡੀਓ ਬਣਾਉਣਾ is not legal. ਦੂਜੀ ਗੱਲ, ਡਾਕਟਰ ਔਨ ਡਿਊਟੀ ਨਾਲ ਤੁਸੀਂ ਇੱਦਾਂ ਦੀ ਬਦਤਮੀਜ਼ੀ ਕਰ ਰਹੇ ਹੋ, ਉਹਨਾਂ ਨੂੰ ਡਰਾ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਤੇ ਸਰ, ਜੇ ਮੈਂ ਸੇਫ ਨਹੀਂ ਹੈਗੀ ਤਾਂ ਤੁਸੀਂ ਦੱਸੋ ਮੈਂ ਕਿੱਦਾਂ ਕੰਮ ਕਰਾਂ?
ਹੁਣ ਕਿੱਦਾਂ ਕੰਮ ਕਰ ਰਹੇ ਹੋ?
ਸਰ, ਮੈਂ ਤਾਂ ਹੁਣ ਐਮਰਜੈਂਸੀ ਨਹੀਂ ਜਾਊਂਗੀ ਜਦ ਤੱਕ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ।
ਤੁਸੀਂ ਹੁਣ ਗਾਂਹ ਸਿਕਿਉਰਿਟੀ ਲਈ ਕੋਈ ਐਸਐਮਓ ਨੂੰ?
ਸਰ ਹਾਂਜੀ, ਅਸੀਂ ਐਸਐਮਓ ਸਰ ਨੂੰ ਕਿਹਾ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਸਰ, ਸਪੈਸ਼ਲੀ ਈਵਨਿੰਗ ਤੇ ਨਾਈਟ 'ਚ ਜਦੋਂ ਜ਼ਿਆਦਾ ਮਰੀਜ਼ ਨਹੀਂ ਹੁੰਦੇ ਸਰ, ਉਦੋਂ ਲੜਾਈ ਝਗੜੇ ਦੇ ਕੇਸ ਵੱਧ ਆਉਂਦੇ ਨੇ ਸਰ। ਇੱਕ ਬੰਦਾ ਲੜ ਕੇ ਆਉਂਦਾ, ਉਹਦੇ ਨਾਲ ਵੀਹ ਪੱਚੀ ਮੁੰਡੇ ਮੰਡੀਰ ਹੁੰਦੀ ਹੈ ਜਿਹਨਾਂ ਨੇ ਸ਼ਰਾਬ ਪੀਤੀ ਹੁੰਦੀ ਹੈ ਤੇ ਸਰ ਉਹ ਸਾਡੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ।
ਤੇ ਨਾਈਟ ਨੂੰ ਹੋਰ ਵੀ ਕਈ ਇਹੋ ਜਿਹੀਆਂ ਹੁੰਦੀਆਂ ਘਟਨਾਵਾਂ ਜਿੱਥੇ ਕੋਈ ਸਟਾਫ ਦੀ ਕਮੀ ਹੁੰਦੀ?
ਹਾਂਜੀ ਸਰ, ਸਟਾਫ ਦੀ ਕਮੀ ਵੀ ਹੈ ਸਰ। ਹੁਣ ਅਸੀਂ ਅੱਜ ਡਿਊਟੀ ਤੇ ਸਿਰਫ ਦੋ ਫੀਮੇਲਸ ਸੀਗੀਆਂ, ਇੱਕ ਮੈਂ ਤੇ ਇੱਕ ਸਟਾਫ ਨਰਸ ਪੋਸਟਡ ਸੀਗੇ ਤੇ ਸਰ ਵੀਹ ਮੁੰਡੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰੇ। ਦੱਸੋ ਅਸੀਂ ਕਿੱਦਾਂ ਮੈਨੇਜ ਕਰੀਏ?
ਪੁਲਿਸ ਨੂੰ ਕੰਪਲੇਂਟ ਕਰਾਈ ਤੁਸੀਂ?
ਹਾਂਜੀ ਸਰ, ਅਸੀਂ ਪੁਲਿਸ ਨੂੰ ਵੀ ਕਾਲ ਕੀਤਾ।
ਪੌਣੇ ਕੁ ਪੰਜ ਵਜੇ ਮੈਂ ਡੀਸੀ ਆਫਿਸ ਤੋਂ ਮੀਟਿੰਗ 'ਤੇ ਆਇਆ। ਉਸ ਉਸ ਟਾਈਮ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਸਿਕਿਉਰਿਟੀ ਗਾਰਡ ਨੂੰ ਉੱਥੇ ਭੇਜੋ। ਉਸ ਅਰਾਊਂਡ ਪੌਣੇ ਕੁ ਪੰਜ ਵਜੇ ਦੀ ਇਹ ਵਾਰਦਾਤ ਹੈ ਅਤੇ ਕੋਈ ਮੈਡੀਕੋ ਲੀਗਲ ਕਟਾਉਣ ਮੈਡੀਕੋ ਲੀਗਲ ਕਟਾਉਣ ਪੇਸ਼ੈਂਟ ਆਇਆ ਸੀ ਸ਼ੇਖਾਂ ਵਾਲੇ ਚੌਂਕ 'ਚੋਂ। ਉਹਦੇ ਨਾਲ ਕੁਛ ਸ਼ਰਾਰਤੀ ਤੱਤਵ ਸੀ ਜਿਨ੍ਹਾਂ ਨੇ ਇਹ ਸਾਰਾ ਹੰਗਾਮਾ ਕੀਤਾ।
ਕੀ ਕੀ ਕਾਰਨ ਰਿਹਾ ਜੀ ਹੰਗਾਮਾ ਕਰਨ ਦਾ?
ਹੰਗਾਮਾ ਕਰਨ ਦਾ ਜੋ ਡਾਕਟਰ ਸਾਹਿਬ ਦੇ ਮੁਤਾਬਕ ਜੋ ਉਹਨਾਂ ਨੇ ਕਿਹਾ ਵਾ, ਉਹਦੇ ਮੁਤਾਬਕ ਫੀਸ ਨੂੰ ਲੈ ਕੇ ਸੀ। ਉਹ ਫੀਸ ਨਹੀਂ ਜਮ੍ਹਾਂ ਕਰਾਉਣਾ ਚਾਹੁੰਦੇ ਸੀ।
ਅ, ਡਾਕਟਰ ਸਾਹਿਬ, ਅੱਗੇ ਵੀ ਲਗਾਤਾਰ ਕਈ ਵਾਰੀ ਨਾ ਕੰਪਲੇਂਟਾਂ ਆਉਂਦੀਆਂ ਗਈਆਂ ਐਮਰਜੈਂਸੀ ਦੇ ਵਿੱਚ ਜਦੋਂ ਫੀਮੇਲ ਡਾਕਟਰ ਹੁੰਦੇ ਨੇ ਜਾਂ ਸਿੰਗਲ ਡਾਕਟਰ ਹੁੰਦਾ, ਅ, ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਨਹੀਂ ਹੈਗਾ ਜੀ।
ਕੋਈ ਨਹੀਂ, ਸਿਕਿਉਰਿਟੀ ਤੈਨਾਤ ਕਰ ਦਿੰਦੇ ਆ ਜੀ। ਅਰੇਂਜਮੈਂਟ ਤਾਂ ਹੈ, ਸਿਕਿਉਰਿਟੀ ਗਾਰਡ ਰਾਊਂਡ ਕਰਦੇ ਆ, ਪਰ ਹਸਪੀਟਲ 'ਚ ਚੌਦਾਂ ਸਿਕਿਉਰਿਟੀ ਪਰਸਨਸ ਹੈ ਅਤੇ ਕੋਈ ਨਹੀਂ, ਰਾਊਂਡ 'ਤੇ ਹੁਣ ਡਾਕਟਰ ਸਾਹਿਬ ਉਹਨਾਂ ਨੇ ਰਿਟਨ ਦਿੱਤਾ ਵਾ, ਤਾਂ ਈਵਨਿੰਗ ਤੋਂ ਬਾਅਦ ਦੋ ਵਜੇ ਤੋਂ ਬਾਅਦ ਸਿਕਿਉਰਿਟੀ ਗਾਰਡ ਉੱਤੇ ਤੈਨਾਤ ਕਰ ਦਿੰਦੇ।
ਕਿਹੜੇ ਡਾਕਟਰ ਸੀਗੇ ਜਿਹਨਾਂ ਨਾਲ ਅੱਜ ਇਹ ਹੋਇਆ? ਕੀ ਨਾਮ ਆ ਉਹਨਾਂ ਦਾ, ਕੀ?
ਡਿਊਟੀ ਰੋਸਟਰ ਮੁਤਾਬਕ ਡਾਕਟਰ ਕਰਨ ਮਿੱਤਲ ਦੀ ਸੀਗੀ ਅਤੇ ਕਰ ਡਾਕਟਰ ਆਕਾਂਸ਼ਾ ਰਹੇ ਸੀਗੇ ਅਤੇ ਇਸ ਕਰਕੇ ਇਹ ਡਾਕਟਰ ਆਕਾਂਸ਼ਾ ਦੀ ਡਿਊਟੀ ਦੌਰਾਨ ਇਹ ਵਾਰਦਾਤ ਹੋਈ।
ਡਾਕਟਰ ਸਾਹਿਬ, ਇਹ ਜਿਹੜੀ ਇਹ ਘਟਨਾ ਹੈ, ਇਹ ਕਈ ਵਾਰੀ ਇਹ ਹੋਈ ਹੈ ਐਮਰਜੈਂਸੀ ਦੇ ਵਿੱਚ। ਕਈ ਵਾਰੀ ਤੁਹਾਨੂੰ ਦੱਸਿਆ ਵੀ ਗਿਆ ਹੈ ਵੀ ਸਿਕਿਉਰਿਟੀ ਤੈਨਾਤ ਕੀਤੀ ਜਾਵੇ, ਫਿਰ ਵੀ ਇਸ ਤੇ ਕੋਈ ਕਾਰਵਾਈ?
ਚਲੋ ਤੁਸੀਂ ਮੇਰੀ ਨੌਲੇਜ ਲਿਆਉਂਦਾ, ਕਈ ਵਾਰ ਤਾਂ ਨਹੀਂ ਹੋਈ। ਮੇਰੇ ਵਾਸਤੇ ਤਾਂ ਇਹ ਇੰਸੀਡੈਂਟ ਮੇਰੇ ਲਈ ਮੇਰੇ ਲਈ ਤਾਂ ਜਿਹੜਾ ਰਿਟਨ ਇੰਸੀਡੈਂਟ ਇਹ ਅੱਜ ਆਇਆ ਵਾ।
ਨਹੀਂ, ਪਹਿਲੇ ਵੀ ਇੱਕ ਦੋ ਵਾਰੀ ਸੀਸੀਟੀਵੀ।
ਕੋਈ ਨਹੀਂ, ਛੇਤੀ ਤੋਂ ਛੇਤੀ ਇਹਦਾ ਹੱਲ ਕਰ ਦਿੱਤਾ ਜਾਏ।
ਹੁਣ ਡਾਕਟਰ ਕਾਸ਼ਫ ਵੱਲੋਂ ਕਿਹਾ ਗਿਆ ਜੀ ਉਹ ਐਮਰਜੈਂਸੀ ਡਿਊਟੀ ਨਹੀਂ ਕਰਨਗੇ ਜੀ। ਅੱਗੇ ਵੀ ਡਾਕਟਰ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ ਐਮਰਜੈਂਸੀ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ ਜੀ, ਇਹਦੇ ਬਾਰੇ ਦੇਖਦੇ ਹਾਂ, ਅਸੀਂ ਵਿਚਾਰ ਕਰਦੇ ਹਾਂ।
ਐਸਐਮਓ ਸਾਹਿਬ ਵੱਲੋਂ ਹੁਣੇ ਅਜੇ ਦਰਖਾਸਤ ਆਈ ਹੈ ਜੀ, ਐਮਰਜੈਂਸੀ 'ਚ ਕੋਈ ਅਮ, ਪਰਚੀ ਤੋਂ ਪੈਸੇ ਜਮ੍ਹਾਂ ਕਰਾਉਣ ਤੋਂ ਵੀ ਮਿਸਬਿਹੇਵ ਹੋਇਆ ਮਾੜਾ ਮੋਟਾ। ਉਹ ਅਸੀਂ ਜੋ ਵੀ ਹੈ ਬਣਦੀ ਕਾਰਵਾਈ ਘੋਖ ਕੇ, ਚੰਗੀ ਤਰ੍ਹਾਂ ਪੜਤਾਲ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਅ, ਸਰਕਾਰੀ ਡਾਕਟਰ ਸੀ, ਡਿਊਟੀ ਤੇ ਤੈਨਾਤ ਸੀਗਾ ਜੀ ਉਹਦੇ ਵਿੱਚ?
ਹਾਂਜੀ ਹਾਂਜੀ, ਸਰਕਾਰੀ ਦਫ਼ਤਰ।
ਕਿ ਡਿਊਟੀ ਤੇ ਤੈਨਾਤ ਕੋਈ ਮੁਲਾ- ਮੁਲਾਜ਼ਮ ਹੋਵੇ, ਉਹਨੂੰ ਕੋਈ ਮਿਸਬਿਹੇਵ ਕਰੇ ਤੇ ਉਹ ਤੇ ਐਕਸ਼ਨ ਲਿੱਤਾ ਜਾਊ?
ਜੋ ਵੀ ਹੈ ਜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ।